ਜੀ।
ਕਿਹਨੂੰ ਲੁੱਟਿਆ?
ਇਹ ਬੰਦਾ ਰ- ਉਹ ਲਾਉਂਦਾ, ਖੋਖਾ ਲਾਉਂਦਾ ਜੀ।
ਅੱਛਾ।
ਬੀੜੀ ਸਿਗਰਟਾਂ ਦਾ ਕੰਮ ਕਰਦਾ ਇਹ ਵਿਚਾਰਾ। ਦਸ ਦਸ ਰੁਪਏ, ਪੰਜ ਪੰਜ ਰੁਪਏ ਕਮਾ ਕੇ ਚਾਰ ਹਜ਼ਾਰ ਰੁਪਏ ਦੀ ਜੇਬ 'ਚ ਤੀ, ਇਹਨੇ ਦੇਣਾ ਤੀ, ਦੁਕਾਨਦਾਰ ਨੂੰ ਲੈਣ ਆਉਣਾ ਤੀ। ਉਦੋਂ ਪਹਿਲਾਂ ਹੀ ਇਹ ਤੋਂ ਖੋਹ ਕੇ ਨਾਲੇ ਇਹਨੂੰ ਕੁੱਟਮਾਰ ਕਰ ਗਏ ਜੀ।
ਦੁਬਾਰਾ ਤੇ ਕੀਤਾ?
ਇੱਕ ਸੌ ਬਾਰਾਂ ਤੇ ਕੀਤਾ ਜੀ।
ਅੱਛਾ ਜੀ, ਉਸ ਤੋਂ ਬਾਅਦ ਪੁਲਿਸ ਆਈ ਨਹੀਂ?
ਡੇਢ ਘੰਟਾ ਹੋ ਗਿਆ ਜੀ, ਡੇਢ ਕ- ਇੱਕ ਮਿੰਟ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇੱਥੇ ਨਸ਼ੇ ਨੂੰ ਲੈ ਕੇ ਕਿਸ ਤਰ੍ਹਾਂ ਦਾ ਮਾਹੌਲ ਹੈ ਜੀ ਤੁਹਾਡਾ ਆ ਏਰੀਆ, ਜੋ ਸੜਕ ਵਾਲਾ ਮੇਨ ਸੜਕ ਦਾ ਏਰੀਆ ਇਹ?
ਨਸ਼ੇ ਦਾ ਐ ਜੀ ਸੇ ਤੇ ਮਾਹੌਲ ਤਾਂ ਠੀਕ ਹੈ, ਵੈਸੇ ਠੀਕ ਵੀ ਨਹੀਂ ਹੈਗਾ ਵੀ ਇੱਥੇ ਇੱਕ ਦੋ ਵਾਰੇ ਵੀ ਦਿਨ ਦੁਪਹਿਰੇ ਇਹਨੂੰ ਬਾਰਾਂ ਕੁ ਵਜੇ ਵੀ ਲੁੱਟ ਕੇ ਲੈ ਗਏ, ਸ਼ਾਮ ਨੂੰ ਸਾਢੇ ਚਾਰ ਪੰਜ ਵਜੇ ਵੀ ਲੁੱਟ ਕੇ ਲੈ ਗਏ ਤੇ ਫਿਰ ਥੋੜੇ ਹਾਂਜੀ।
ਕਿਹਨੂੰ ਲੁੱਟਿਆ ਗਿਆ ਜੀ? ਕਿਹਨੂੰ ਲੁੱਟਿਆ?
ਇਹ ਬੰਦਾ ਰ- ਉਹ ਲਾਉਂਦਾ, ਖੋਖਾ ਲਾਉਂਦਾ ਜੀ।
ਅੱਛਾ।
ਬੀੜੀ ਸਿਗਰਟਾਂ ਦਾ ਕੰਮ ਕਰਦਾ ਇਹ ਵਿਚਾਰਾ। ਦਸ ਦਸ ਰੁਪਏ, ਪੰਜ ਪੰਜ ਰੁਪਏ ਕਮਾ ਕੇ ਚਾਰ ਹਜ਼ਾਰ ਰੁਪਏ ਦੀ ਜੇਬ 'ਚ ਤੀ, ਇਹਨੇ ਦੇਣਾ ਤੀ, ਦੁਕਾਨਦਾਰ ਨੂੰ ਲੈਣ ਆਉਣਾ ਤੀ। ਉਦੋਂ ਪਹਿਲਾਂ ਹੀ ਇਹ ਤੋਂ ਖੋਹ ਕੇ ਨਾਲੇ ਇਹਨੂੰ ਕੁੱਟਮਾਰ ਕਰ ਗਏ ਜੀ। ਉਹਦੀ ਕੋਈ ਇਹਨੇ ਰਿਪੋਰਟ ਵੀ ਕਰੀ ਹੈ, ਇਹਦੀ ਰਿਪੋਰਟ ਦੀ ਕੋਈ ਹਾਲੇ ਤੱਕ ਇਹਦੀ ਸੁਣਾਈ ਨਹੀਂ ਹੋਈ।
ਕੀ ਕਹਿੰਦੇ ਆ ਪੁਲਿਸ ਵਾਲੇ, ਕੀ ਹੋਇਆ ਇਸ ਤੁਹਾਡੇ ਨਾਲ?
पुलिस वाले बोले सर जी ये हमें तो कोई बात नहीं, बंदा लवेंगे तो फोन कर देंगे आपको।
ਅੱਛਾ। ਹਜੇ ਤੱਕ ਕੋਈ ਸੁਣਵਾਈ ਹੋਈ ਨਹੀਂ?
हाँ, उसके बाद कोई सुनवाई नहीं।
ਤੇ ਹੋਰ ਕੋਈ ਦਿੱਕਤ ਪੇਸ਼ ਆਉਂਦੀ ਹੈ ਇੱਥੇ ਲੁੱਟ ਖੋਹਾਂ ਨੂੰ ਲੈ ਕੇ?
ਹੋਰ
ਇੱਕ ਦਿਨ ਇੱਥੇ ਕੋਈ ਪਾਗਲ ਜਿਹਾ ਬੰਦਾ ਆ ਗਿਆ ਸੀਗਾ। ਇਹਨੇ ਠੰਡੇ ਦੋ ਤਿੰਨ ਲੈ ਢੋਲ ਤੇ ਲੈ ਕੇ ਚਲੋ ਉਹ ਭੱਜਣ ਲੱਗਾ।
ਜੀ ਜੀ ਜੀ। ਅੱਛਾ।
ਉਸ ਤੋਂ ਬਾਅਦ ਚਲੋ ਅਸੀਂ ਸਾਨੂੰ ਉਹ ਪੈ ਗਿਆ ਵੀ ਮੈਂ ਕੁੱਟਾਂ, ਅਸੀਂ ਇੱਕ ਦੋ ਡੰਡੇ ਵੀ ਮਾਰੇ ਉਹਦੇ।
ਅੱਛਾ।
ਠੀਕ ਹੈ, ਚਲੋ ਬੱਤ ਕਰ ਲਿਆ ਕੰਮ। ਉਹਦੇ ਬਾਅਦ ਅਸੀਂ ਪੁਲਿਸ ਨੂੰ ਫੋਨ ਕੀਤਾ ਵੀ ਕਾਮਲਾ ਬੰਦਾ ਹੈਗਾ, ਕਦੇ ਬੱਸ ਨੂੰ ਰੋਕਦਾ, ਕਦੇ ਟਰੱਕ ਨੂੰ ਰੋਕਦਾ, ਥੱਲੇ ਆ ਜਾਊਗਾ ਸੌ ਨੰਬਰ ਤੇ, ਪਰ ਕੋਈ ਨਹੀਂ ਆਇਆ। ਅੱਧੇ ਘੰਟੇ ਬਾਅਦ ਫੋਨ ਕੀਤਾ, ਕੋਈ ਆ ਗਿਆ ਜੀ? ਅਸੀਂ ਕਿਹਾ ਨਹੀਂ ਆਇਆ। ਮੁੜ ਕੇ ਕੋਈ ਸੌ ਨੰਬਰ ਤੇ।
ਕਿਹਨੂੰ ਫੋਨ ਕੀਤਾ ਸੀ ਤੁਸੀਂ?
ਇੱਕ ਸੌ ਇੱਕ ਸੌ ਬਾਰਾਂ ਤੇ।
ਸੌ ਨੰਬਰ? ਇੱਕ ਸੌ ਇੱਕ ਸੌ ਬਾਰਾਂ ਤੇ ਕੀਤਾ ਸੀ।
ਹਾਂ, ਇੱਕ ਸੌ ਸੌ ਹਾਂ
ਇੱਕ ਸੌ ਬਾਰਾਂ ਤੇ ਕੀਤਾ ਜੀ।
ਅੱਛਾ ਜੀ, ਉਸ ਤੋਂ ਬਾਅਦ ਪੁਲਿਸ ਆਈ ਨਹੀਂ?
ਡੇਢ ਘੰਟਾ ਹੋ ਗਿਆ ਜੀ, ਡੇਢ ਕ- ਇੱਕ ਮਿੰਟ, ਡੇਢ ਘੰਟਾ ਹੋ ਗਿਆ ਜੀ। ਸਪਾਲਾਂ ਦਾ ਤੇ ਉਹ ਜਿਹਨੂੰ ਬੰਦੇ ਨੂੰ ਕੋਈ ਪ੍ਰੋਬਲਮ ਤੇ ਉਹਦਾ ਦਿਮਾਗੀ ਟੈਨਸ਼ਨ ਨਹੀਂ, ਆਪਾਂ- ਸਾਨੂੰ ਨਹੀਂ ਪਤਾ ਦਿਮਾਗੀ ਟੈਨਸ਼ਨ ਹੈ। ਆ ਵਿਚਾਰਾ ਮੇਰੇ ਕੋਲੇ ਇੱਕ ਦੁਕਾਨ ਦਾ ਖੋਖੇ ਵਾਲਾ ਠੰਡੇ ਠੁੰਡੇ ਵੇਚਦਾ, ਦਸ ਦਸ ਰੁਪਈਆਂ ਵਾਲੇ ਵੇਚਦਾ। ਇਹਦੇ ਦੋ ਚਾਰ ਚੱਕ ਕੇ ਉਹਨੇ ਸੜਕ ਤੇ ਮਾਰੇ। ਅਸੀਂ ਚੱਲ ਡਰਾਤੇ, ਮੈਨੂੰ ਕਹਿੰਦਾ ਤੇਰਾ ਸਮਾਨ ਸਮੂਨ ਤੋੜੂ ਮੈਂ। ਮੈਂ ਵੀ ਸਮਾਨ ਸਮੂਨ ਤੋੜਨਾ ਤੋੜਾ, ਮਾੜਾ ਮੋਟਾ ਡਰਾਇਆ, ਪਰ ਇਹਨੂੰ ਇੱਥੇ ਕੱਪੜੇ ਕੁਪੜੇ ਪਾੜ ਕੇ ਸੜਕ ਤੇ ਦੋ ਤਿੰਨ ਬੱਸਾਂ ਜਿਹੜੇ ਚੰਡੀਗੜ੍ਹ ਬਠਿੰਡਾ ਚੱਲਦੀਆਂ ਨੇ, ਤਿੰਨੋਂ ਨੇ ਬੱਸਾਂ ਪਲਟਾ ਦੇਣੀਆਂ ਦੀ। ਜੇ ਬੱਸ ਪਲਟ ਜਾਂਦੀ ਉਹਦੇ ਵਿੱਚ ਨੁਕਸਾਨ ਕਿਹਦਾ ਦੀ? ਲੋਕਾਂ ਦਾ। ਕੋਈ ਕਿੱਥੋਂ ਚੱਲ ਕੇ ਆਇਆ, ਕਿੱਥੋਂ ਚੱਲ ਕੇ ਆਇਆ, ਬੱਸਾਂ ਬੱਚਾਂ ਬੱਚੀਆਂ ਨੇ। ਤੇ ਆਹੀ ਟਾਈਮ ਤੇ ਸਾਢੇ ਕੁ ਪੰਜ ਵਜੇ ਦਾ ਸੀ, ਚਾਰ ਸਾਢੇ ਚਾਰ ਪੰਜ ਵਜੇ, ਛੇ ਕੁ ਵਜੇ ਦੇ ਲਗਭਗ।
ਜੀ।
ਤੇ ਅਸੀਂ ਉਹਨੂੰ ਗ- ਡੇਢ ਘੰਟੇ ਬਾਅਦ ਕੋਈ ਨਹੀਂ ਆਇਆ। ਸਪਾਲਾਂ ਤੋਂ ਬੰਦੇ ਚੱਲ ਕੇ ਜਿਨ੍ਹਾਂ ਦਾ ਬੰਦਾ ਸੀ ਉਹ ਬੰਦਾ ਆ ਕੇ ਲੈ ਗਿਆ ਆਪਦਾ, ਉਹਨਾਂ ਨੂੰ ਪਤਾ ਲੱਗ ਗਿਆ ਸਪਾਲਾਂ ਵਾਲੇ ਨੂੰ।
ਹੂੰ।
ਤੇ ਸਾਡੇ ਕੋਲੇ ਪ੍ਰਸ਼ਾਸਨ ਉਹਦੇ ਵਿੱਚ ਕੋਈ ਨਹੀਂ ਆਇਆ। ਅਸੀਂ ਚਾਰ ਫੋਨ ਕਰਿਆ, ਮੈਡਮ ਦਾ ਫੋਨ ਵੀ ਆਇਆ ਚੰਡੀਗੜ੍ਹ ਤੋਂ ਸਾਡੇ ਕੋਲੇ, ਤੁਹਾਡੇ ਕੋਲ ਬੰਦਾ ਪਹੁੰਚਿਆ? ਸਾਡੇ ਕੋਲ ਬੰਦਾ ਕੋਈ ਨਹੀਂ। ਬਾਅਦ ਚ ਵੀ ਨਹੀਂ ਸਾਡੇ ਕੋਲੇ ਆ ਕੇ ਐ ਪੁੱਛਿਆ ਵੀ ਤੁਸੀਂ ਫੋਨ ਕਰਿਆ ਸੀ ਵੀ ਬੰਦਾ ਕਿੱਥੇ ਹੈ ਜਾਂ ਤੁਹਾਨੂੰ ਕੀ ਗੱਲਬਾਤ ਹੈ ਜਾਂ ਤੁਹਾਨੂੰ ਦੁੱਖ ਤਕਲੀਫ ਆ, ਸਾਡੀ ਪਰੇਸ਼ਾਨੀ ਕੋਈ ਪੁੱਛਣ ਨਹੀਂ ਆਇਆ। ਬਾਕੀ ਇਹਨਾਂ ਨੂੰ ਕਰ ਲਓ ਗੱਲ।
ਕਿੰਨੇ ਦਿਨ ਹੋ ਗਏ ਜੀ ਇਸ ਵਾਰ?
ਇਹ ਤਕਰੀਬਨ ਹਫਤਾ ਹੋ ਗਿਆ।
ਹਫਤਾ ਹੋ ਗਿਆ, ਹਜੇ ਤੱਕ ਮਤਲਬ ਪੁਲਿਸ ਨੇ ਕੋਈ ਨਹੀਂ ਆਇਆ?
ਨਾ ਕੋਈ ਨਹੀਂ ਆਇਆ ਸਾਡੇ ਕੋਲ, ਨਾ ਸਾਡੇ ਕੋਲ ਕੋਈ ਪੁੱਛਣ ਨਹੀਂ ਆਇਆ।
ਠੀਕ ਹੈ। ਅੱਛਾ ਜੀ। ਹੋਰ ਜੀ, ਇੱਥੇ ਲੁੱਟਾਂ ਖੋਹਾਂ ਨੂੰ ਲੈ ਕੇ ਕਿਸ ਤਰ੍ਹਾਂ ਦਾ ਮਾਹੌਲ ਹੈ ਮਤਲਬ?
ਹੋਰ ਤਾਂ ਠੀਕ ਆ ਵੀ ਅਸੀਂ ਅਸੀਂ ਇਕੱਠੇ ਰਹਿਣੇ ਆ।
ਬਸ ਇਹਦਾ ਖੋਖਾ ਉਹ ਲੈ ਗਏ।
ਉਸ ਤੋਂ ਬਾਅਦ ਅੱਠ ਕੁ ਵਜੇ ਤੋਂ ਤਾਂ ਫਿਰ ਅਸੀਂ ਸੇਫ ਨਹੀਂ ਹੈਗੇ ਹੈਗੇ।
ਅੱਛਾ, ਬਸ ਇੱਕ ਇਹਦੇ ਨਾਲ ਬ- ਮੁੰਡੇ ਨਾਲ ਵਾਰਦਾਤ ਹੋਈ।
ਹਾਂ, ਹਾਂਜੀ ਹਾਂਜੀ, ਇਹਦੇ ਨਾਲ ਹੀ ਹੋਈ ਹੈ।
हाँ जी, हाँ जी।
ਅੱਛਾ ਅੱਛਾ ਤੇ ਇੱਕ ਵਾਰੀ ਹੋਈ ਹੈ ਜਾਂ ਮਤਲਬ ਉਦੋਂ ਪਹਿਲਾਂ ਵੀ ਕਈ ਵਾਰ ਜਿਵੇਂ?
उसे भी पहले भी हुआ था, पहले भी हुआ था, पहले भी वही है जो तीन चार हजार रुपया ले गया सर जी।
ਅੱਛਾ, ਪਹਿਲਾਂ ਕੀ ਕਰਿਆ ਸੀਗਾ? ਅੱਛਾ।
नाले दुकान के सामान वामान सब चक के ले गया सारा, सारा ले वो लूट करके भाग गया।
ਹੂੰ ਉਸ ਟਾਈਮ ਰਿਪੋਰਟ ਕਰਾਈ ਸੀ ਤੁਸੀਂ?
हाँ हाँ
ਉਸ ਟਾਈਮ ਵੀ ਕਰਾਈ ਸੀ ਤੇ ਇਸ ਤੋਂ ਬਾਅਦ ਦੁਬਾਰਾ ਫੇਰ ਹੋਈ ਤੁਹਾਡੇ ਨਾਲ?
हाँ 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 जी, हाँ जी, कोई कार्रवाई नहीं।
ਹੁਣ ਵੀ ਰਿਪੋਰਟ ਕਰਾਈ ਹੈ ਤੁਸੀਂ? ਹੁਣ ਵੀ ਕੋਈ ਕਾਰਵਾਈ ਨਹੀਂ ਹੋਈ ਪੁ-
ਉੱਥੋਂ ਡਰਦਾ ਵਿਚਾਰਾ ਇਹ ਖੋਖਾ ਚੱਕ ਕੇ ਇੱਥੇ ਆ ਗਿਆ ਸਾਡੇ ਕੋਲੇ।
ਅੱਛਾ,
ਕਹਿੰਦਾ ਇੱਥੇ ਮੈਨੂੰ ਤੁਸੀਂ ਸੇਫ ਲੱਗਦੇ ਹੋ ਵੀ ਤੁਸੀਂ ਰਹਿਣੇ ਕੋਲੇ ਮੇਰੇ।
ਠੀਕ ਹੈ।
ਵੀ ਇਹਨੂੰ ਕਿਹਾ ਵੀ ਅੱਠ ਕੁ ਵਜੇ ਤੱਕ ਅਸੀਂ ਇੱਥੇ ਹੁੰਨੇ ਆ, ਅੱਠ ਵਜੇ ਤੋਂ ਬਾਅਦ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਤੈਨੂੰ ਲੁੱਟੇ ਕੋਹੇ ਕਰੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਤੂੰ ਵੀ ਅੱਠ ਕੁ ਵਜੇ ਬੰਦ ਕਰ ਦਿਆ ਕਰ ਆਪਦਾ।
ਹੂੰ ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਅੱਠ ਨੌ ਵਜੇ ਤੋਂ ਬਾਅਦ ਇਹ ਰੋਡ ਸੇਫ ਨਹੀਂ ਹੈਗਾ।
ਨਹੀਂ ਸੇਫ ਨਹੀਂ ਹੈਗਾ ਜੀ। ਹੂੰ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਤੁਸੀਂ ਪ੍ਰਸ਼ਾਸਨ ਦਾ ਇਹ ਮੰਗਦੇ ਆ ਜੀ, ਜਦੋਂ ਸਾਨੂੰ ਸਾਢੇ ਪੰਜ ਛੇ ਵਜੇ ਤੱਕ ਸਾਨੂੰ ਕੋਈ ਸੇਫ ਨਹੀਂ ਹੈਗੇ, ਜਦੋਂ ਅਸੀਂ ਕਹੀ ਜਾਂਦੇ ਆ ਵੀ ਇਹ ਰੋਡ ਦੇ ਉੱਤੇ ਸਾਨੂੰ ਪਰੇਸ਼ਾਨੀ ਆ ਰਹੀ, ਚੱਕ ਕੇ ਸਾਡਾ ਸਮਾਨ ਸਿੱਟ ਰਿਹਾ ਹੈ ਉਹ ਵੀ, ਅਸੀਂ ਡੇਢ ਘੰਟਾ ਹੋ ਗਿਆ ਉਡੀਕਦੇ ਨੂੰ, ਸਾਨੂੰ ਕਿਸੇ ਨੇ ਆ ਕੇ ਐ ਨਹੀਂ ਪੁੱਛਿਆ। ਚਾਰ ਫੋਨ ਕਰ ਲਏ ਵੀ ਇੱਕ ਵਾਰੀ ਵੀ ਨਹੀਂ ਆ ਕੇ ਸਾਨੂੰ ਪੁੱਛਿਆ ਵੀ ਤੁਹਾਨੂੰ ਤਕਲੀਫ ਕੀ ਆ, ਤੁਸੀਂ ਫੋਨ ਕਰਿਆ ਆ ਕੇ ਜਮਾ ਨਹੀਂ ਸਾਨੂੰ ਪੁੱਛਿਆ ਕਿ ਹਾਲੀ ਤੱਕ ਨਹੀਂ, ਹਫਤਾ ਹਫਤਾ ਹੋ ਗਿਆ ਇਹ ਗੱਲ ਨੂੰ।
ਅੱਛਾ ਜੀ, ਇਹ ਕਿਹੜੀ ਰੋਡ ਹੈ ਜੀ ਵੈਸੇ?
ਇਹ ਤੇ ਬ- dhanaula road Barnala, ਬਿਜਲੀ ਘਰ ਦੇ ਮੂਹਰੇ।
ਤਮਨੋ ਠੀਕ ਹੈ ਜੀ।
Barnala road.